ਮੌਜੂਦਾ ਨਿਊ ਡੈਮੋਕ੍ਰੈਟਿਕ ਪਾਰਟੀ ਨੇ ਅਗਲੇ BC ਚੋਣਾਂ ਦੇ ਲਈ ਚੰਗੀ ਪਕੜ ਜਿਹੜੀ ਹੈ ਉਹ ਬਣਾਈ ਹੋਈ ਹੈ, ਖਾਸ ਕਰਕੇ ਇਸ ਦੇ ਸਭ ਤੋਂ ਜਿਹੜੇ ਨਜ਼ਦੀਕੀ ਕੰਪੀਟੀਟਰ ਤੋਂ ਅੱਗੇ ਚੱਲ ਰਹੇ ਨੇ, ਪਰ ਇਹ ਲੀਡ ਹੁਣ ਥੋੜੀ ਤੰਗ ਵੀ ਹੁੰਦੀ ਨਜ਼ਰ ਆ ਰਹੀ ਹੈ। ਇਹ ਰਿਸਰਚ ਕੰਪਨੀ ਤੋਂ ਤਾਜ਼ਾ ਹੈ, ਜਿਸ ਦੀ ਜੂਨ ਦੇ ਵਿੱਚ ਕਰਵਾਈ ਗਈ ਪੋਲਿੰਗ ਨੇ ਦਿਖਾਇਆ ਕਿ 40% ਨਿਰਧਾਰਤ ਵੋਟਰ ਪ੍ਰੀਮੀਅਰ ਡੇਵਿਡ ਈਬੀ ਤੇ ਉਹਨਾਂ ਦੀ ਗਵਰਨਿੰਗ ਪਾਰਟੀ ਲਈ ਆਪਣੀ ਵੋਟ ਪਾਉਣ ਜਾ ਰਹੇ ਨੇ। ਪੋਲ ਨੇ BC ਕੰਜ਼ਰਵੇਟਿਵਾਂ ਨੂੰ ਦੂਜੇ ਨੰਬਰ ਤੇ ਪਾਇਆ। 33% ਉੱਤਰਦਾਤਾਵਾਂ ਨੇ ਕਿਹਾ ਕਿ ਉਹ ਜੌਨ ਰੁਸਟੈਡ ਤੇ ਉਹਨਾਂ ਦੀ ਟੀਮ ਦੇ ਹੱਕ ਦੇ ਵਿੱਚ ਆਪਣੀ ਵੋਟ ਪਾਉਣਗੇ। ਪੋਲ ਨੇ BC ਕੰਜ਼ਰਵੇਟਿਵਾਂ ਨੂੰ ਦੂਜੇ ਸਥਾਨ ਤੇ ਪਾਇਆ। 33% ਉੱਤਰਦਾਤਾਵਾਂ ਨੇ ਕਿਹਾ ਕਿ ਉਹ ਜੌਨ ਰੁਸਟੈਡ ਤੇ ਉਹਨਾਂ ਦੀ ਟੀਮ ਦੇ ਹੱਕ ਦੇ ਵਿੱਚ ਤਾਂ ਆਪਣੀ ਵੋਟ ਪਾਉਣਗੇ ਔਰ BC Greens ਨੇ ਪਹਿਲੀ ਵਾਰ ਪੋਲਿੰਗ ਦੇ ਵਿੱਚ BC United ਨੂੰ ਪਛਾੜ ਦਿੱਤਾ। ਨਿਰਧਾਰਤ ਵੋਟਰਾਂ ਦੇ 15% ਹਿੱਸੇ ਦੇ ਨਾਲ ਤੀਜੇ ਸਥਾਨ ਤੇ ਆਇਆ। ਕੇਵਿਨ ਫਾਲਕਨ ਦੀ ਯੂਨਾਈਟਿਡ ਪਾਰਟੀ 11% VOTING share ਦੇ ਨਾਲ ਚੌਥੇ ਨੰਬਰ ਤੇ ਚਲੀ ਗਈ ਹੈ। ਰਿਸਰਚ ਕੰਪਨੀ ਦੇ ਪ੍ਰਧਾਨ ਨੇ ਕਿਹਾ ਹੈ ਕਿ BC NDP metro Vancouver 41%, Vancouver island 43% ਤੇ ਦੱਖਣੀ BC 44% ਵਿੱਚ ਸਾਰੇ ਚੁਣੌਤੀਆਂ ਤੋਂ ਅੱਗੇ ਹੈ। BC conservative Fraser ਵੈਲੀ ਦੇ ਵਿੱਚ 40% ਤੇ ਉੱਤਰੀ BC ਵਿੱਚ 53% ਅੱਗੇ ਹੈ। ਰਿਸਰਚ ਕੰਪਨੀ ਨੇ ਪੋਲ ਦੇ ਵਿੱਚ ਰਿਹਾਇਸ਼, ਬੇਘਰੇ, ਗਰੀਬੀ, ਹੈਲਥ ਕੇਅਰ, ਅਰਥ ਵਿਵਸਥਾ, ਪਬਲਿਕ ਸੇਫਟੀ ਤੇ ਕ੍ਰਾਈਮ BC ਦੇ ਲਈ ਸਭ ਤੋਂ ਮਹੱਤਵਪੂਰਨ ਮੁੱਦੇ ਬਣੇ ਹੋਏ ਨੇ। ਐਨਾ ਹੀ ਨਹੀਂ, ਜਦੋਂ ਇੱਕ ਸਵਾਲ ਪੁੱਛਿਆ ਗਿਆ ਕਿ ਬੈਸਟ ਪ੍ਰੀਮੀਅਰ ਜਿਹੜੇ ਨੇ ਉਹ ਕੌਣ ਬਣੇਗਾ, ਤਾਂ 28% ਡੇਵਿਡ ਈਬੀ, ਜੌਨ ਰੁਸਟੈਡ, ਡੇਵਿਡ ਈਬੀ ਦੇ ਹੱਕ ਦੇ ਵਿੱਚ ਸਨ, ਜੌਨ ਰੁਸਟੈਡ ਦੇ 14% ਤੇ ਫਾਲਕਨ ਦੇ 13% ਤੇ BC green party ਦੀ ਆਗੂ ਨੂੰ 11% ਵੋਟਾਂ ਮਿਲੀਆਂ। ਰਿਸਰਚ ਕੰਪਨੀ ਦੇ ਤਾਜ਼ਾ ਪੋਲ ਦੇ ਨਤੀਜੇ BC ਦੇ ਵਿੱਚ 800 ਬਾਲਗਾਂ ਦੇ ਵਿੱਚ 17 ਜੂਨ ਤੋਂ 19 ਜੂਨ 2024 ਦੇ ਦਰਮਿਆਨ ਕਰਵਾਏ ਗਏ। ਵੈਸਟਜੈਟ ਏਅਰਲਾਈਨਜ਼ ਦਾ ਕਹਿਣਾ ਹੈ ਕਿ ਉਹਨਾਂ ਦੇ ਮਕੈਨਿਕਾਂ ਦੇ ਇਸ ਸ਼ੁੱਕਰਵਾਰ ਤੋਂ ਹੜਤਾਲ ਤੇ ਜਾਣ ਦੀ ਸੰਭਾਵਨਾ ਹੈ। ਏਅਰਲਾਈਨ ਨੇ ਦੱਸਿਆ ਹੈ ਕਿ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਨੇ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਤਹਿਤ ਸ਼ੁੱਕਰਵਾਰ ਸ਼ਾਮ ਜਿਹੜੀ ਹੈ ਇਹ ਹੜਤਾਲ 5:30 ਵਜੇ ਦੇ ਕਰੀਬ ਸ਼ੁਰੂ ਹੋ ਸਕਦੀ ਹੈ। ਦੱਸ ਦਈਏ ਕਿ ਪਿਛਲੇ ਹਫਤੇ ਹੀ ਯੂਨੀਅਨ ਨੇ ਹੜਤਾਲ ਦਾ ਨੋਟਿਸ ਰੱਦ ਕੀਤਾ ਸੀ ਤੇ ਏਅਰਲਾਈਨ ਦੇ ਨਾਲ ਗੱਲਬਾਤ ਦੀ ਟੇਬਲ ਤੇ ਵਾਪਸ ਦੇ ਲਈ ਆ ਗਈ ਸੀ। ਵੈਸਟਜੈਟ ਦਾ ਕਹਿਣਾ ਹੈ ਕਿ ਸੰਭਾਵੀ ਹੜਤਾਲ ਦੇ ਪ੍ਰਭਾਵਾਂ ਦੇ ਨਾਲ ਨਜਿੱਠਣ ਲਈ ਕੰਪਨੀ ਆਉਂਦੇ ਦਿਨਾਂ ਦੇ ਵਿੱਚ ਕਦਮ ਚੁੱਕਣੇ ਸ਼ੁਰੂ ਕਰੇਗੀ। ਪਿਛਲੇ ਹਫਤੇ ਇਕਰਾਰਨਾਮੇ ਦੇ ਉੱਤੇ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਵੈਸਟਜੈਟ ਨੇ ਦਰਜਨਾਂ ਉਡਾਨਾਂ ਰੱਦ ਕੀਤੀਆਂ ਸਨ। ਇਸ ਮਹੀਨੇ ਦੇ ਸ਼ੁਰੂ ਵਿੱਚ ਯੂਨੀਅਨ ਦੇ ਮੈਂਬਰਾਂ ਨੇ ਜ਼ਬਰਦਸਤ VOTING ਨਾਲ ਆਰਜ਼ੀ ਇਕਰਾਰਨਾਮੇ ਨੂੰ ਰੱਦ ਕਰ ਦਿੱਤਾ ਸੀ ਤੇ ਵੈਸਟਜੈਟ ਵੱਲੋਂ ਆਰਬਿਟ੍ਰੇਸ਼ਨ ਦੀ ਬੇਨਤੀ ਦਾ ਵਿਰੋਧ ਕੀਤਾ ਸੀ। ਵੈਸਟਜੈਟ ਨੇ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਦਖਲ ਦੇ ਕੇ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਵਰਤੋਂ ਦੀ ਬੇਨਤੀ ਕੀਤੀ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।